ਸ਼੍ਰੋਮਣੀ ਅਕਾਲੀ ਦਲ 'ਚ ਪਿਆ ਕਲੇਸ਼ ਰੁਕਦਾ ਨਾਮ ਨਹੀਂ ਲੈ ਰਿਹਾ, ਪਰ ਠੰਡਾ ਜ਼ਰੂਰ ਪਿਆ ਵਿਖਾਈ ਦੇ ਰਿਹਾ। ਇਸ ਸਾਰੇ ਕਲੇਸ਼ ਦੇ ਵਿੱਚ ਜੇਕਰ ਕੋਈ ਬੰਦਾ ਰੜਕਦਾ ਰਿਹਾ ਮੀਡੀਆ, ਸਿਆਸੀ ਲੋਕਾਂ ਦੀਆਂ ਅੱਖਾਂ ਦੇ ਵਿੱਚ ਤੇ ਸਿਆਸੀ ਜਾਣਕਾਰਾਂ ਦੀਆਂ ਅੱਖਾਂ ਦੇ ਵਿੱਚ, ਉਹ ਸੀ ਵਿਕਰਮ ਮਜੀਠੀਆ। ਵਿਕਰਮ ਮਜੀਠੀਆ ਪਹਿਲੀ ਵਾਰ ਸ਼ਰੇਆਮ ਮੰਜਰੇ ਆਮ ਤੇ ਆ ਕੇ ਉਹਨਾਂ ਨੇ ਅਕਾਲੀ ਦਲ ਦੇ ਇਸ ਕਲੇਸ਼ ਬਾਰੇ ਗੱਲ ਕੀਤੀ ਹੈ ਤੇ ਇਹ ਵੀ ਸਾਫ਼ ਕੀਤਾ ਹੈ ਕਿ ਉਹ ਕਿਸ ਧੜੇ ਨਾਲ ਚੱਲਣਗੇ, ਕੀ ਉਹ ਬਾਗੀਆਂ ਦੇ ਧੜੇ ਨਾਲ ਚੱਲਣਗੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਉੱਤੇ ਖੜ ਗਏ ਨੇ ਵਿਕਰਮ ਮਜੀਠੀਆ। ਇਹਦੇ ਬਾਰੇ ਮਜੀਠੀਆ ਨੇ ਸਥਿਤੀਆਂ ਨੂੰ ਸਪਸ਼ਟ ਕਰ ਦਿੱਤਾ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇੱਥੇ ਵੀ ਵਿਕਰਮ ਮਜੀਠੀਆ ਗੋਲਮੋਲ ਜਵਾਬ ਦਿੰਦੇ ਹੋਏ ਵਿਖਾਈ ਦਿੱਤੇ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਡੂੰਘੇ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ। ਅਕਸਰ ਹੀ ਆਮ ਆਦਮੀ ਪਾਰਟੀ ਦੇ ਵਿੱਚ ਪਏ ਕਲੇਸ਼ਾਂ ਬਾਰੇ ਖਬਰਾਂ ਕੱਢਣ ਵਾਲੇ, ਆਮ ਆਦਮੀ ਪਾਰਟੀ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਨੂੰ ਭਗਵੰਤ ਮਾਨ ਦੀ ਥਾਂ ਤੇ ਮੁੱਖ ਮੰਤਰੀ ਬਣਵਾਉਣ ਵਾਲੇ ਵਿਕਰਮ ਮਜੀਠੀਆ ਪਹਿਲੀ ਵਾਰ ਆਪਣੀ ਪਾਰਟੀ 'ਚ ਪਏ ਕਲੇਸ਼ ਤੇ ਬੋਲੇ ਨੇ। ਵਿਕਰਮ ਮਜੀਠੀਆ ਨੇ ਕਿਹਾ ਕਿ ਭਾਈ ਸਾਡਾ ਕੋਈ ਕਲੇਸ਼ ਨਹੀਂ, ਪਾਰਟੀ ਇੱਕ ਹੈ ਅਤੇ ਮੈਂ ਪਾਰਟੀ ਦੇ ਨਾਲ ਖੜਾ, ਭਾਵ ਕਿ ਮੈਂ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਾ। ਵਿਕਰਮ ਮਜੀਠੀਆ ਕੀ ਕਹਿੰਦੇ ਆ ਇਸ ਸਾਰੇ ਸੈਗਮੈਂਟ ਬਾਰੇ ਆਪਾਂ ਸੁਣਦੇ ਹਾਂ।
ਪਾਰਟੀ ਦੇ ਵਿੱਚ ਦੋ ਫਾੜ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੰਧਵਾਂ ਸਾਹਿਬ ਦਾ, ਭਗਵੰਤ ਸਿੰਘ ਮਾਨ ਦਾ, ਤਾਂ ਉਹ ਅੱਗੋਂ ਕਹਿੰਦੇ ਨੇ ਕਿ ਮਜੀਠੀਆ ਸਾਹਿਬ ਦੀ ਜਿਹੜਾ ਪਾਰਟੀ ਅਕਾਲੀ ਦਲ ਦੇ ਵਿੱਚ ਵੀ ਉਹ ਵੀ ਦੋ ਫਾੜ ਦਿਖਾਈ ਦੇ ਰਹੇ ਨੇ ਕਿਤੇ ਨਾ ਕਿਤੇ।
ਕੌਣ ਕਹਿੰਦਾ?
ਦਿਖਾ ਰਹੇ?
ਕੌਣ ਵਿਰੋਧੀ ਧਿਰ ਤਾਂ ਬਹੁਤ ਕੁਝ ਕਹੀ ਜਾਵੇ, ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ?
ਜਿਹੜੇ ਵਿਰੋਧੀ ਧਿਰ ਹੈਗਾ ਜੀ।
ਮੇਰਾ ਵੀਰ, ਇਸ ਤਰ੍ਹਾਂ ਹੈ, ਮੇਰੀ ਕੋਈ ਆਪਦੇ ਮਾਤਾ ਪਿਤਾ ਜੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ, ਉਹ ਵੀ ਬਿਰਧ ਹੋਏ ਆ, ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ।
ਗੈਰ ਹਾਜ਼ਰੀ ਦਾ ਕਾਰਨ
ਮੈਂ ਬੜਾ ਪਾਰਟੀ ਦਾ ਲਾਇਲ ਵਰਕਰ ਆ। ਮੈਂ ਮੌਕਾ ਪ੍ਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ। ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ, ਸਭ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜ਼ੋਰ ਪਾਓ, ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਛੱਡੋ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਇਹੋ ਗੱਲ ਕਹੀ ਹੈ ਕਿ ਦੋ ਫਾੜ ਜਿਹੜਾ ਉਹ ਗਲਤ ਗੱਲ ਹੈ, ਅਕਾਲੀ ਦਲ ਨੂੰ ਇਕੱਠੇ ਹੋ ਕੇ।
ਨਹੀਂ, ਦੋ ਫਾੜ ਨਹੀਂ ਹੈ ਜੀ, ਅਕਾਲੀ ਦਲ 80% 90% ਇਕੱਠਾ। ਜਿਹੜੇ ਕੁਛ ਜੀ ਨੇ, ਚਲੋ ਬਗਾਨੇ ਨਹੀਂ ਮੈਂ ਕਹੂੰਗਾ, ਅਸੀਂ ਇਕੱਠਿਆਂ ਨੇ ਕੰਮ ਕੀਤਾ। ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ, ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ। ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ, ਸਾਨੂੰ ਇੱਥੇ ਵੀ ਰਲ ਮਿਲ ਕੇ ਕੰਮ ਕਰਨ ਦੀ ਲੋੜ ਆ।
ਮਜੀਠੀਆ ਸਾਹਿਬ, ਲੱਗਦਾ ਕਿ ਕਿਸਾਨ ਅੰਦੋਲਨ ਦਾ ਸਾਥ ਦੇਣ ਤੋਂ ਬਾਅਦ ਲਗਾਤਾਰ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ?
ਨਹੀਂ, ਦੇਖੋ ਕਈ ਕਾਰ ਬਣੇ ਆ ਜੀ, ਕਿਸਾਨੀ ਮੁੱਦਾ ਵੀ ਆ, ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ, ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ, ਉਹ ਆਪਦੀਆਂ ਸਾਜ਼ਿਸ਼ਾਂ ਲੂੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦਾ ਕਮਜ਼ੋਰ ਪਵੇ, ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਛ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਉਹ ਸਾਜ਼ਿਸ਼ ਦਾ ਹਿੱਸਾ ਮੈਂ ਸਮਝਦਾ ਨਾ ਲੋਕ ਬਣਨ, ਸਿਆਣੇ ਰਹਿਣ, ਸੂਝਵਾਨ ਰਹਿਣ।
ਧੰਨਵਾਦ।
Thank you sir.
ਸਹੁੰ ਚੁੱਕਣ ਜਾ ਰਹੇ ਨੇ।
ਬੜੀ ਔਖੀ ਲੰਬੀ ਤਸ਼ੱਦਦ ਜਿਹੜੀ ਪਰਿਵਾਰ ਨੂੰ ਝੱਲਣੀ ਪਈ ਹੈ ਸਹੁੰ ਚੁਕਾਉਣ ਦੇ ਲਈ।
ਦੇਖੋ, ਇਸ ਤਰ੍ਹਾਂ ਹੈ, ਮੈਂਬਰ ਪਾਰਲੀਮੈਂਟ ਬਣੇ ਨੇ, ਲੋਕਾਂ ਨੇ ਬਣਾਇਆ, ਸਹੁੰ ਚੁੱਕਣਾ ਸੰਵਿਧਾਨਿਕ ਹੱਕ ਹੈ। ਸੰਵਿਧਾਨ ਦੀ ਸਹੁੰ ਚੁੱਕ ਕੇ ਆਪਦੀ ਕੱਲ੍ਹ ਉਹਨਾਂ ਨੇ ਐਮਪੀ ਦੀ ਸ਼ੁਰੂਆਤ ਕਰਨੀ ਹੈ। ਸੰਵਿਧਾਨ 'ਚ ਭਰੋਸਾ ਉਹਨਾਂ ਨੇ ਆਪਦਾ ਦਿਖਾਉਣਾ ਚੰਗੀ ਗੱਲ ਹੈ ਜੀ, ਇਹ 'ਚ ਮਾੜੀ ਗੱਲ ਕੀ ਹੈ?
ਮਜੀਠੀਆ ਸਾਹਿਬ, ਅਕਾਲੀ ਦਲ ਦੀਆਂ ਮੀਟਿੰਗਾਂ ਦੇ ਵਿੱਚ ਤੁਹਾਡੀ ਗੈਰ ਹਾਜ਼ਰੀ ਨੂੰ ਲੈ ਕੇ ਬਹੁਤ ਸਵਾਲ।
ਬੜੇ ਗੋਲਮੋਲ ਜਿਹੇ ਤਰੀਕੇ ਦੇ ਨਾਲ ਵਿਕਰਮ ਮਜੀਠੀਆ ਨੇ ਜਵਾਬ ਦਿੱਤਾ। ਕਿਹਾ ਮੇਰੀਆਂ ਨਿੱਜੀ ਰੁਝੇਵੇਂ ਨੇ, ਮੇਰੇ ਬੱਚਿਆਂ ਪ੍ਰਤੀ ਫਰਜ਼ ਨੇ, ਮੇਰੇ ਮਾਂ ਪ੍ਰਤੀ ਫਰਜ਼ ਨੇ। ਜ਼ਰੂਰ ਇੱਕ ਬਾਪ ਦੇ ਆਪਣੇ ਬੱਚਿਆਂ ਪ੍ਰਤੀ ਫਰਜ਼ ਹੁੰਦੇ ਆ, ਇੱਕ ਪੁੱਤ ਦੇ ਆਪਣੇ ਮਾਪਿਆਂ ਪ੍ਰਤੀ ਫਰਜ਼ ਜ਼ਰੂਰ ਹੁੰਦੇ ਆ, ਪਰ ਜਿਸ ਹੈਸੀਅਤ ਦਾ ਮਜੀਠਾ ਪਰਿਵਾਰ ਹੈ, ਜਿਹਦੇ ਕੋਲੇ ਸੈਂਕੜਿਆਂ ਦੀ ਤਾਦਾਦ 'ਚ ਨੌਕਰ ਚਾਕਰਾਂ ਦੀ ਜਿਹੜੀ ਫੌਜ ਹੈ ਉਹ ਮੌਜੂਦ ਹੈ। ਬੇਸ਼ੱਕ ਕੋਈ ਜ਼ਰੂਰੀ ਕੰਮ ਹੁੰਦੇ ਨੇ, ਅਸੀਂ ਇਸ ਤੋਂ ਇਨਕਾਰ ਨਹੀਂ ਕਰਦੇ, ਪਰ ਜਦੋਂ ਜਿਸ ਸਮੇਂ ਸ਼੍ਰੋਮਣੀ ਅਕਾਲੀ ਦਲ ਐਡੇ ਵੱਡੇ ਸੰਕਟ 'ਚ ਸੀ, ਐਡੇ ਵੱਡੇ ਸੰਕਟ ਦੇ ਵਿੱਚੋਂ ਲੰਘ ਰਿਹਾ ਸੀ, ਸੁਖਬੀਰ ਸਿੰਘ ਬਾਦਲ ਨੂੰ ਇੰਜ ਮਹਿਸੂਸ ਕਰਨ ਲਾਤਾ ਕਿ ਤੁਸੀਂ ਇਕੱਲੇ ਰਹਿ ਗਏ ਹੋ। ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਰੱਖੜਾ ਵਰਗੇ ਵੱਡੇ ਤੇ ਬਾਦਲ ਪਰਿਵਾਰ ਦੇ ਵਫਾਦਾਰ ਆਗੂ ਜਦੋਂ ਛੱਡ ਕੇ ਪ੍ਰੈਸ ਕਾਨਫਰੰਸਾਂ ਕਰ ਰਹੇ ਸੀ, ਤਾਂ ਉਸ ਸਮੇਂ ਵਿਕਰਮ ਮਜੀਠੀਆ ਚੁੱਪ ਬੈਠੇ ਰਹੇ। ਉਹਨਾਂ ਦੀ ਚੁੱਪ ਹਾਲੇ ਤੱਕ ਵੀ ਰੜਕਦੀ ਹੈ। ਉਹਨਾਂ ਨੇ ਬਾਗੀਆਂ ਨੂੰ ਕਿਹਾ ਕਿ ਤੁਸੀਂ ਵੀ ਸਾਡੇ ਨਾਲ ਆ ਜਾਓ, ਮਿਲ ਬੈਠ ਕੇ ਆਪਾਂ ਹੱਲ ਕਰ ਲੈਂਦੇ ਹਾਂ। ਪਰ ਕਹਿੰਦਾ ਵੀ 80% ਜਿਹੜੀ ਪਾਰਟੀ ਆ ਉਹ ਇਕੱਠੀ ਹੈ, 10% 15% ਇੱਧਰ ਉੱਧਰ ਹੋਏ ਹੋਏ ਲੋਕ ਨੇ। ਇੱਕ ਗੱਲ ਸਪਸ਼ਟ ਹੋ ਚੁੱਕੀ ਹੈ, ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਤੇ ਵਿਕਰਮ ਮਜੀਠੀਆ ਦੇ ਵਿਚਕਾਰ ਉਹ ਪਹਿਲਾਂ ਵਾਲਾ ਤਾਲਮੇਲ ਵਿਖਾਈ ਨਹੀਂ ਦੇ ਰਿਹਾ, ਉਹ ਸੁਰਤਾਲ ਮਿਲਦੀ ਹੋਈ ਫਿਲਹਾਲ ਵਿਖਾਈ ਨਹੀਂ ਦੇ ਰਹੀ। ਬੇਸ਼ੱਕ ਵਿਕਰਮ ਮਜੀਠੀਆ ਨੇ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਜ਼ਰੂਰ ਕੀਤਾ ਹੈ।